ਐ ਜੋ ਜਦੋਂ ਦੀ ਧੋਤੀ ਆ ਯਾਰ, ਗੱਡੀ ਸੋਹਣੀ ਲੱਗਣ ਲੱਗ ਗਈ ਆਪਣੀ। ਮਿੱਤਰੋ, ਪਹੁੰਚ ਚੁੱਕਿਆ ਰਾਜੇ ਯਾਰ ਕੋਲ। ਦੀ ਗੱਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਪਹਿਲਾਂ ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮਿੱਤਰੋ, ਅੱਜ ਦਾ ਕਹਿੰਦੇ ਮੌਸਮ ਹੀ ਬੜਾ ਗੱਡ ਰਿਹਾ ਵਾ। ਦੇਖੋ ਧੁੰਦ ਧੁੰਦ ਹੀ ਧੁੰਦ ਹੋਈ ਪਈ ਆ ਚਾਰ ਚੁਫੇਰੇ, ਧੁੰਦ ਨੇ ਸਿਰਾ ਕਰਾਇਆ ਪਿਆ। ਤੇ ਜਿਹੜੇ ਆਪਾਂ ਤੋਂ ਪਹਿਲਾਂ ਬਲੌਗ ਪਾਇਆ ਮਿੱਤਰੋ, ਸਾਰੇ ਜਾ ਕੇ ਜਰੂਰ ਦੇਖਿਓ, ਵਿਜ਼ਿਟ ਜਰੂਰ ਕਰਿਓ। ਤੇ ਹੁਣ ਅਸੀਂ ਫਰਸ਼ ਲਵੇੜਤੀ ਸਾਰੀ, ਮੈਨੂੰ ਲੱਗਦਾ ਧਰਨਾ ਲੱਗੂ ਅੱਜ। ਫਰਸ਼ ਸਾਰੀ ਲਵੇੜਤੀ ਆਪਾਂ। ਚੱਪਲਾਂ ਇਹ ਪੈਣੀਆਂ ਸੋਖ ਵੀ ਲੈਂਦੀਆਂ। ਸਟਾਰਟਿੰਗ ਬਲੌਗ ਦੇ ਚੱਕਰ ਦੇ ਵਿੱਚ ਲਾਤੀਆਂ ਮੋਹਰਾਂ ਸਾਰੇ ਫਰਸ਼ ਦਾ ਕਰਕੇ ਕਲੱਚ। ਆਪਾਂ ਮਿੱਤਰੋ ਪਹੁੰਚ ਚੁੱਕੇ ਹਾਂ ਉੱਪਰ। ਤੇ ਧੁੰਦ ਦੇਖੋ ਇੱਥੋਂ ਕਿੰਨੀ ਗਾਡਰ ਦੀਂਦੀ ਆ। ਦੇਖੋ ਮਿੱਤਰੋ, ਇਹ ਆਪਣਾ ਪਿੰਡ ਪਿੰਡ ਫਿਲਹਾਲ ਤਾਂ ਦਿਖਾਈ ਨਹੀਂ ਦੇ ਰਿਹਾ, ਬਸ ਥੋੜਾ ਥੋੜਾ ਹੀ ਦੀਂਦਾ ਹੈਗਾ ਚਾਰ ਚੁਫੇਰੇ। ਇੱਧਰ ਤਾਂ ਜਮੀ ਆਠਾ ਬਣਿਆ ਪਿਆ, ਇੱਧਰ ਤਾਂ ਯਾਰ ਬਾਹਲੀ ਹੋਈ ਪਈ ਆ, ਤਾਹਾਂ ਤੋਂ ਬਾਹਲੀ ਦੀਂਦੀ ਆ ਧੁੰਦ ਹੋਏ ਤਾਂ ਸ਼ਿਮਲਾ ਬਣਿਆ ਪਿਆ ਜਮਾਂ। ਇੱਧਰ ਮਾਹੌਲ ਬਾਹਲਾ ਇੱਕ ਨੰਬਰ ਆ। ਤੇ ਬਾਲ ਕਟਾਉਣ ਵਾਲਾ ਇੱਕ ਹੋਰ ਆਪਾਂ ਨੂੰ ਮਿੱਤਰੋ ਘਾਟਾ ਪੈ ਗਿਆ, ਪਤਾ ਕਿਹੜਾ? ਜਿਹੜੀਆਂ ਸਾਈਡਾਂ ਜੀਆਂ, ਪਤੰਦਰ ਨੇ ਮੈਦਾਨ ਬਾਹਲਾ ਸਾਫ਼ ਕਰਤਾ ਤੇ ਸਾਈਡਾਂ ਜਿਹੀ ਵਾਲਾ ਕਲੱਚ ਹੋਣ ਲੱਗ ਗਿਆ ਹੁਣ ਆਪਣਾ ਪੂਰਾ। ਮਤਲਬ ਜਿਹੜੀਆਂ ਸਾਈਡਾਂ ਜੀਆਂ ਨੇ, ਇੱਥੇ ਠੰਡੀ ਠੰਡੀ ਹਵਾ ਸਿੱਧੀ ਵੱਜਦੀ ਆ। ਸਾਈਡਾਂ ਕਹਿੰਦੀਆਂ ਵੀ ਟੋਪੀ ਲੈ, ਬਚ ਜਾ ਠੰਡ ਤੋਂ। ਠੰਡ ਕਹਿੰਦੀ ਆ ਤੇਰਾ ਦੇਣਾ ਕੀ ਆ, ਹਨਾ। ਭਾਫਾਂ ਨਿਕਲਦੀਆਂ ਅੱਜ ਤਾਂ ਮੂੰਹ ਚੋਂ ਵੀ। ਐ ਮਿੱਤਰੋ, ਹੁਣ ਨਿਕਲਿਆ ਪਿੰਡ ਚੋਂ ਬਾਹਰ ਤੇ ਧੁੰਦ ਹੀ ਧੁੰਦ ਅੱਜ। ਸਹੀ ਮੈਂ ਨਾ ਜੀ ਠੰਡ ਵਾਲਾ ਆਨੰਦ ਨਾ ਅੱਜ ਆ ਰਿਹਾ। ਆ ਵੀ ਖੁਸ਼ ਆ ਤਾਂ ਡਿੱਡੀ। ਹਾਂ ਡਿੱਡੀ, ਕਿੱਥੇ ਜਾਣਾ? ਓ ਕਿੱਥੇ ਜਾਣਾ? ਓ ਹੈ, ਤੈਨੂੰ ਕੀ ਪਤਾ ਤੇਰੇ ਗਲ ਵਾਲਾ ਹੋਣ ਜਾ ਰਿਹਾ।
ਸਮਰ, ਡੈਡੀ ਕੋਲ ਫੋਨ।
ਆਏ ਸਮਰ, ਲਾਈਟ ਇੱਧਰ।
ਆਹ ਲਾਈਟ, ਡੈਡੀ ਲਾਈਟ ਪਾਪੇ ਬਣੀ ਉਹ ਤੇ ਲਾਈਟ।
ਇੱਧਰ। ਗੰਜਿਆ।
ਉਹ ਤੇ ਲਾਈਟ, ਲਾਈਟ ਫੋਨ। ਆ ਦੇਖੋ। ਆਏ ਆਏ ਆ ਸਰਜੀਤ।
ਆ ਦੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਹੈ ਗੰਦੇ ਦੰਦੀ।
ਦੰਦ ਦੋ ਆਏ ਵੇ ਗੜੋਤੇ ਸੀ।
ਬਸ ਬਸ ਬਸ।
ਐ ਸਮਰ ਤੇਰੇ ਨਾਲ ਓ ਓ ਕਰਦੇ ਫਿਰ ਓ ਓ ਬੋੜੀਏ ਆ ਦੋ ਦੰਦ ਖਬੋਤੇ ਉਂਗਲ ਤੇ। ਤੀਜਾ ਬਲੌਗ ਕਹਿੰਦੇ ਮਿੱਤਰੋ ਹੋ ਗਿਆ ਸਟਾਰਟ। ਸੱਸ ਨਾਲ ਬੜਾ ਪਿਆਰ ਹੈਗਾ ਕਹਿੰਦੇ ਨਾਮੂ ਦਾ। ਤੂੰ ਪਾਏਗਾ, ਤੂੰ ਹੀ ਉੱਤੇ ਚੜਿਆ ਕਰ।
ਕਰ ਲੋ ਜਾਂ ਮੈਂ ਚਲਾ ਲਊ ਨੂੰ ਜਾ ਦੋ।
ਲੱਗਦਾ ਲੱਗਦਾ ਤੇਰਾ ਵੀ ਸੱਸ ਨਾਲ ਪਿਆਰ ਆ, ਇੱਧਰ ਨੂੰ ਆਉਣ ਲੱਗ ਗਿਆ ਹੁਣ।
ਮੇਰਾ ਤਾਂ ਮੇਰਾ ਤਾਂ ਬੜਾ ਗੂੜਾ ਪਿਆਰ ਆ।
ਹੋਰ ਟੈਫੀ ਵਿਚਾਰ? ਠੰਡ ਬਹੁਤ ਆ। ਆਹ ਤਾਂ ਮੰਨਦਾ ਨਹੀਂ, ਟੀ ਸ਼ਰਟ ਸ਼ਰਟ ਜੀ ਫਿਰਦਾ ਗਲੀ 'ਚ।
ਬੂਟ ਵੀ ਮੇਰੇ ਦਾ ਪੰਕੀ ਢਾ ਕੇ ਲੈ ਗਿਆ, ਕੋਟ ਵੀ ਪੰਕੀ ਢਾ ਕੇ ਲੈ ਗਿਆ, ਜਾਕਟ ਵੀ ਪੰਕੀ ਢਾ।
ਤੇਰੀ ਭੈਣ ਦੇ ਬੂਟ ਇੰਟਰਨੈਸ਼ਨਲ ਪਾਏ ਪਿਆ, ਦੇਖੇ ਨਹੀਂ ਭਾਈ ਨਾ ਬੂਟ ਆਪਾਂ ਇਹਦੇ।
ਮਿੱਤਰੋ ਚੌਂਕ ਚ ਆ ਗਏ ਤੇ ਥੋੜੀ ਜਿਹੀ ਐਮਰਜੈਂਸੀ ਪੈ ਗਈ ਤੇ ਉਧਰ ਜਾਣਾ ਪੈਣਾ ਹੁਣ, ਤੇ ਘਰੋਂ ਨਿਕਲ ਗਏ। ਪਰ because ਆਪਣਾ ਜਿਹੜਾ ਟਾਸਕ ਆ ਤੁਹਾਨੂੰ ਪਤਾ ਵੀ ਉਹਨੂੰ ਕੋਈ ਫਰਕ ਨਹੀਂ ਪੈਣਾ, ਚਾਹੇ ਮੀਂਹ ਆਵੇ ਹਨੇਰੀ ਆਵੇ, ਤਿੰਨ ਸੌ ਪੈਂਹਠ ਤਾਂ ਪੈਂਹਠ ਹੋਣਗੇ। ਤੇ ਲੁੱਕ ਚੈੱਕ ਕਰੋ ਮਿੱਤਰੋ, ਹੁਣ ਪਰਨਾ ਮੰਨ ਲਿਆ, ਹੁਣ ਅੰਦਾਜ਼ਾ ਤੁਸੀਂ ਲਾ ਲਿਓ ਵੀ ਕਿੱਥੇ ਜਾ ਰਹੇ ਆ। ਯਾਰ ਮੇਰਾ ਟੋਪਾ ਲਈ ਫਿਰਦਾ ਇੱਧਰ। ਲੈ ਮਿੱਤਰੋ ਬਰਨਾਲੇ ਫਿਰਦੇ ਆ ਘੁੰਮਦੇ, ਤੇ ਇੱਧਰ ਕਬੂਤਾ ਖੜਾ, ਕਬੂਤਾ ਖੜਾ। ਮਿਸਤਰੀ ਫਿੱਟ ਇੱਧਰ ਜਾਗੀ ਉਹ ਕਹਿਣ ਨਹੀਂ ਲਾਉਣੀ ਤੇ ਦੰਦ ਦੇ ਜਾਣਗੇ, ਅੱਖ ਦੇ ਜੂ, ਅੱਖ ਦੇ ਜੂ, ਇਧਰ ਦੰਦ ਦੇ ਜਾਣਗੇ। ਐ ਜੋ ਜਦੋਂ ਦੀ ਧੋਤੀ ਆ ਯਾਰ ਗੱਡੀ ਸੋਹਣੀ ਲੱਗਣ ਲੱਗ ਗਈ ਆਪਣੇ। ਮਿੱਤਰੋ ਪਹੁੰਚ ਚੁੱਕਿਆ ਰਾਜੇ ਯਾਰ ਕੋਲ, ਵਿਹਲੇ ਬੈਠਾ ਕਰਦਾ ਦੋ ਰੁਪਈਆਂ ਦਾ ਕੰਮ ਇਹ। ਹਈ ਦਾ ਕਹਦੇ ਆ ਕਿ ਹਈ ਪੂਜਿਆ ਖਾਲਾ ਆਫਰ ਦੇਖੀ ਕਦੋਂ ਕਰਿਆ
ਪੋਚਾ ਲਾਇਆ ਤਾਂ ਮੁੰਡੇ ਨੇ
ਜੋ ਨਵੇੜਤਾ ਜਮਾ। ਮਿੱਤਰੋ ਕੁਲਚਾ ਖਾਣਾ ਲੈਣਾ ਇਹ ਦੇਸ਼ ਨਾ ਲਾਇਕ ਨਹੀਂ ਨਾ, ਰਹਿਣਾ ਸਹਿਣਾ ਨਹੀਂ ਹੁੰਦਾ, ਰਹਿਣਾ ਸਹਿਣਾ ਨਹੀਂ ਹੁੰਦਾ।
ਨਾ
ਕਹੀਂ ਕੁਲਚਾ ਕਿਵੇਂ ਆਉਂਦਾ ਸੀ? ਆ ਆ ਦੇਖੋ, ਆ ਇਹ ਲੁੜ ਕੌਣ ਖਾਂਦਾ ਹੁੰਦਾ। ਪੈਦਲ ਬਾਕ ਹੋਈ ਜਾਂਦੀ ਆ, ਪੈਦਲ ਬਾਕ, ਪੈਦਲ ਬਾਕ। ਇੱਕ ਗੱਲ ਹੀ ਨਹੀਂ ਹੋ ਗਈ ਇਹ ਦੋਨੇ ਹਨਾ ਓਏ। ਤਾਂ ਮਿੱਤਰੋ ਬਾਕ ਵਾਕ ਚਲੀ ਜਾਂਦੀ ਆ, ਅੰਗਰੇਜ਼ੀ ਚ ਵਾਕ ਕੀ ਕਹਿੰਦੇ ਹੁੰਦੇ ਨਾ, ਵਾਕ ਵਾਕ ਚਲੀ ਜਾਂਦੀ ਆ। ਐਂ ਯਾਰ ਕਿੰਨਾ ਬੜਾ ਮੂੰਹ ਕਰਨਾ ਪੈਂਦਾ ਬੋਲਣ ਲੱਗੇ ਹਨਾ। ਮਾਤਾ ਹਨੀ ਕੋਲ ਤਾਂ
ਮਿੱਤਰੋ ਤੁਸੀਂ ਦੱਸੋ ਬਲੌਗ ਦੇ ਵਿੱਚ ਕਮੈਂਟ ਕਰ ਕਰਕੇ ਠੰਡ ਕਿੱਥੇ ਕਿੱਥੇ ਪੈ ਰਹੀ ਹੈ, ਧੁੰਦ ਕਿੱਥੇ ਕਿੱਥੇ ਪੈ ਰਹੀ ਹੈ।
ਜਿੱਥੇ ਆਂਡੇ ਚੋਰੀ ਹੋਇਆ ਉੱਥੇ ਪੈ ਰਹੀ ਆ, ਐਵੇਂ ਜਿੱਥੇ ਆਂਡੇ ਚੋਰੀ ਹੋਇਆ ਉੱਥੇ ਧੁੰਦ ਪੈ ਰਹੀ ਆ। ਭਈ ਇਹਨੂੰ ਕਹ ਪਹਿਲਾਂ ਝੌਂਪੜੀ ਕਵਰ ਕਰਕੇ ਦੋ ਤੁਸੀਂ ਭੈਣ ਚੋ।
ਜਿਹੜੇ ਮੇਰੇ ਨੌਜਵਾਨ ਵੀਰ ਬਰਨਾਲੇ ਅਵਾਰਾਗਰਦੀ ਕਰਨ ਆਉਂਦੇ ਨੇ, ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਬਰਨਾਲੇ ਕਿਤੇ ਖੜੀ ਆ, ਉੱਥੇ ਖੜੀ ਆ ਪੁਲਿਸ ਖੜੀ ਆ, ਵੀ ਆਪਦਾ ਕੰਮ ਚੱਲਦੇ।
ਚੱਲ ਪੁਲਿਸ ਪੁਲਿਸ ਕਰੀ ਆ, ਅੱਡੇ ਕੋਲ ਨਾਕਾ ਲੱਗਿਆ ਹੋਇਆ, ਇੱਥੇ ਨਾ ਆਇਓ, ਕਲੱਚ ਕਰ ਦੇਣਗੇ।
ਹਾਂ
ਬਰਨਾਲੇ ਦੋ ਕੰਮ ਸੀ ਤੇ ਦੋਨੇ ਡਨ ਕਰਤੇ। ਹੁਣ ਗਾੜੀ 'ਚ ਬੈਠੀਏ, ਹੁਣ ਇੱਥੋਂ ਚੱਲੇ ਆ। ਆ ਬੈਗ ਤੂੰ ਰੱਖਿਆ ਵਿਚਾਲੇ? ਮੈਂ ਹੀ ਰੱਖ ਕੇ ਗਿਆ, ਉਹੀ ਖਰੀ ਕਰਨ ਦਾ ਸਵਾਦ ਆ ਜਾਂਦਾ। ਕੋਲ ਖੜਾ ਯਾਰ ਅੱਗੇ ਹੁਣ ਜਦੋਂ ਚੈਪਟਰ ਕਲੋਜ਼, ਰਾਜ ਨੂੰ ਕਹਤਾ ਬਾਏ ਬਾਏ। ਤਿੰਨ ਸੌ ਪੈਂਹਠ ਵਾਲੇ ਖੜੇ ਆ ਕਹਿੰਦੇ ਮਰੂਤੀ ਲਈ, ਇੱਥੇ ਪਿੱਛੇ ਲਿਖਿਆ ਵੱਡੇ ਵੱਡੇ ਅੱਖਰਾਂ 'ਚ ਕਬੱਡੀ। ਪਿਆ ਯਾਰ ਇਹਦੇ ਬੋਰਡ ਹੀ ਨਹੀਂ ਲੱਗਿਆ ਵਾ। ਵਿਆਹ
ਓਏ ਆਂਡੇ ਮੁੱਕੇ ਪਏ ਆ ਘਰੇ, ਆਂਡੇ ਲੈ ਕੇ ਜਾਣੇ ਆ
ਜਾ ਕੇ ਭੱਜ ਲੈਂਦੇ ਆ, ਮੁੜ ਕੇ ਤੜਕੇ ਸੌਰੀ ਕਹਿ ਦਾਂਗੇ।
ਹੈ, ਤੜਕੇ ਮਾਫੀ ਮੰਗਣ ਆ ਜਾਂਗੇ।
ਉਹ ਵੈਸੇ ਜੇ ਕੰਮ ਨਹੀਂ ਚੱਲਦਾ ਦੋ ਤਿੰਨ ਸਾਲ ਲੱਗਦੀ ਆ ਉਹ ਗੱਲ। ਜੇ ਤੇਰਾ ਕੰਮ ਨਹੀਂ ਚੱਲਦਾ, ਬੰਦ ਹੋਇਆ ਵਾ, ਤੈਨੂੰ ਕੋਈ ਜਾਣਦਾ ਨਹੀਂ, ਬਸ ਆਂਡੇ ਐਂਟਰੀਆਂ ਰੱਖਣੀਆਂ ਉੱਥੇ ਲੈ ਕੇ, ਬਸ ਮੁੜ ਕੇ ਚੁਕਾ ਦੂੰ।
ਕਿਵੇਂ? ਹਾਂ ਹਾਂ ਹਾਂ
ਸੀਸੀਟੀਵੀ ਸਪੈਸ਼ਲ ਲਾ ਕੇ ਰੱਖਣਾ ਉਹ ਕੰਮ ਵਾਸਤੇ।
ਹਾਂ ਉਹਦੇ ਵਾਸਤੇ ਸਪੈਸ਼ਲ ਬਾਅਦ ਚ ਜੇ ਪੋਲਟਰੀ ਫਾਰਮ ਖੋਲ ਲੈ, ਪੋਲਟਰੀ ਫਾਰਮ ਖੋਲ ਲੈ।
ਉਦੋਂ ਮੁੜ ਕੇ ਵੀਡੀਓ ਪਾ ਦੋ, ਲੋਕ ਦੇਖਣਗੇ, ਲੋਕਾਂ ਨੂੰ ਪਤਾ ਲੱਗ ਜੂ ਵੀ ਇੱਥੇ ਤੇਰੇ ਆਂਡੇ ਪਏ ਆ ਭਾਈ, ਇੱਥੇ ਬੰਦਾ ਆਂਡੇ ਵੇਚਦਾ।
ਨਾਲੇ ਆਪਣਾ ਕਿਹੜਾ ਪਿੰਡ ਬਾਹਲੀ ਦੂਰ ਹੈ, ਨੇੜੇ ਆ, ਤੜਕੇ ਆ ਕੇ ਵੀਡੀਓ ਬਣਾ ਲਾਂਗੇ, ਗੱਲ ਹੀ ਨਹੀਂ ਕੋਈ, ਮਾਫੀ ਮੰਗ ਲਾਂਗੇ।
ਵੀਡੀਓ ਬਣਾ ਕੇ ਮਾਫੀ ਮੰਗ ਲਾਂਗੇ ਤੜਕੇ, ਐਂ ਜੋ ਵਾਇਰਲ ਹੋ ਜੂਗਾ ਕੰਮ।
ਬਾਕੀ ਉਹ ਵੀ ਗੂਗਲ ਪੇ ਦਾ ਆਪਣਾ ਚੱਲਦਾ ਨਹੀਂ ਸਿਸਟਮ, ਉਹ ਹੋ ਜਾਂਦਾ, ਪੈਸੇ ਪੂਸੇ ਮੁੜੇ ਆਉਂਦੇ ਨੇ ਕਈ ਵਾਰ, ਵਾਪਸ ਆ ਜਾਂਦੇ ਆ ਹਨਾ।
ਮੁੜੇ ਆਉਂਦੇ ਆ, ਵਾਪਸ ਆ ਜਾਂਦੇ ਆ ਕਈ ਵਾਰੀ, ਪੈਸੇ ਵਾਪਸ ਆ ਜਾਂਦੇ ਆ।
ਇਹ ਵੀ ਹੋ ਜਾਂਦਾ। ਬਾਕੀ ਪਿਤਾ ਜੀ ਦਾ ਡੇਰਾ ਆ ਗਿਆ ਗਾ।
ਉਹਦਾ ਗਾਹਾਂ ਵੀ ਧੰਨ ਧੰਨ ਸਤਿਗੁਰੂ।
ਤੇਰਾ ਹੀ ਆਸਰਾ, ਪਿਤਾ ਜੀ ਦੀ ਮਿਹਰ ਆ ਜਾਂਦਾ ਪੂਰੀ।
ਹਾਂ,
ਹੁਣ ਇਹ ਨਾ ਕਹਿੰਦੀ ਕਿ ਉਹ ਵੀ ਆ ਗਿਆ ਜਿੱਥੇ ਜਿੱਥੇ ਬੰਦੇ ਤਾੜੇ ਹੁੰਦੇ ਐ ਓਏ,
ਇਧਰਲੇ ਪਾਸੇ ਦੂਜਾ ਖਜ਼ਾਨਾ ਵੀ ਆ ਗਿਆ ਤੇ ਜੇਲ੍ਹ ਆ ਗਈ ਜਿੱਥੇ ਬੰਦੇ ਤਾੜੇ ਹੁੰਦੇ ਆ, ਨੇੜੇ ਹੀ ਆ ਸਿਸਟਮ।
ਜਿੱਥੇ ਬੰਦੇ ਤਾੜੇ ਹੁੰਦੇ ਹੁਣ ਕਹਾ ਉਹ ਆ ਗਿਆ।
ਪੁਲ ਜੇ ਤੋਂ ਟੱਪਣ ਨਹੀਂ ਦੇਣਾ ਇਹਨਾਂ ਨੇ। ਊਂ ਤਾਂ ਅੰਡੇ ਊਂ ਤਾਂ ਅੰਡੇ ਜੇ ਇੱਥੇ ਵੀ ਪਏ ਹੁੰਦੇ ਨੇ ਮੇਰੇ ਧਿਆਨ ਚ ਆਂਡੇ।
ਆਂਡਾ ਵਾਲੇ ਕੇਸ ਤਾਂ ਸਾਲੀ ਬੇਇੱਜ਼ਤੀ ਬੜੀ ਹੋ ਜਾਣੀ ਆ ਯਾਰ। ਹੈਂ, ਇਹ ਗੱਡੀ ਹੈਗੀ ਆ, ਰੋਕ ਕੇ ਲੈ ਜਾਂਦੇ ਆ ਹਨਾ, ਇਹ ਗੱਲ ਹੈਗੀ ਆ।
ਹਾਂ, ਆਹ ਕੀ ਕਲੱਚ ਹੋ ਗਿਆ?
ਇਹ ਭੈਣ ਜੋ ਟਰਾਲੀ ਨਾ ਨਾ ਉਹ ਹੋ ਗਿਆ, ਹਿੱਸਾ ਟੁੱਟ ਗਿਆ ਉਹ ਟਰਾਲੀ ਦਾ, ਥੱਲੋਂ ਹਿੱਸਾ ਟੁੱਟ ਗਿਆ, ਉਹ ਟਰੱਕ ਤੇ ਸਿੱਟੀ ਜਾਂਦੇ ਆ ਪਤੰਦਰ। ਪਰ ਸਾਈਡ ਤੇ ਲਾਉਣਾ ਚਾਹੀਦਾ, ਵਿਚਾਲੀ ਲੱਗੇ ਪਿਆ ਕਲੱਚ ਕਰਨ ਨੂੰ। ਇਹ ਹੁੰਦਾ ਟੈਕਸੀ ਵਾਲੇ ਆਹ ਦੇਖ ਕੇ ਨਾ ਐ ਮਾਣ ਵਾਲੀ ਗੱਲ ਅੱਜ ਆਪਣੇ ਖਾਤਰ।
ਆ ਆ ਗਏ ਆਂਡੇ ਵਾਲੇ, ਉਹ ਇੱਥੋਂ ਲੈ ਚੱਲਦੇ ਆ।
ਸੱਚਮੀ ਆਂਡੇ ਆ ਗਏ ਭੈਣ ਜੋ ਉੱਥੇ ਹੈ ਨਹੀਂ ਸੀ ਅਜੇ। ਇੱਥੇ ਤਾਂ ਟ੍ਰੇਨ ਸੜਕ ਤੇ ਆਣਾ, ਹਾਈਵੇ ਇੱਥੇ ਤਾਂ। ਆਹ ਦੇ ਆਂਡੀ ਆਂਡੇ ਪਏ, ਹਾਈਵੇ ਜਾਂਦਾ।
ਹਾਂ, ਆ ਇੱਥੋਂ ਤਾਂ ਆਪਣਾ ਪਿੰਡ ਵੀ ਦੂਰ ਨਹੀਂ ਹੈਗਾ ਕੋਈ ਬਾਹਲੀ, ਆਉਣਾ ਜਾਣਾ ਲੱਗਿਆ ਰਹਿੰਦਾ। ਆਪਾਂ ਤੜਕੇ ਆ ਕੇ ਵੀਡੀਓ ਬਣਾ ਲਾਂਗੇ।
ਮੂੰਹ ਨੇਰੇ ਜਾਈਏ ਫੇਰ ਹੋਊਗਾ, ਮੂੰਹ ਨੇਰੇ ਜਾਈਏ ਗਾੜ ਗੱਲ।
ਆ ਇੱਧਰ ਵੀ ਪਏ ਆ ਤੇਰੇ ਪਾਸੇ। ਹਾਂ, ਮੂੰਹ ਨੇਰੇ ਜੇ ਹੱਥ ਨੇ ਜੀ ਆ ਜਾਗੇ ਆਪਾਂ,
ਸੀਸੀਟੀਵੀ ਨਾ ਲੱਗਿਆ ਹੋਵੇ ਹਲੇ, ਕਲੱਚ ਹੋ ਜੇ,
ਕੋਈ ਚੱਕਰ ਨਹੀਂ। ਵਧੀਆ ਗੱਲ ਆ ਸਮਾਂ ਦੀ।
ਕਲੱਚ ਹੋ ਜੇ ਕਿਤੇ।
ਲੈ ਆਂਡੇ ਹੀ ਆਂਡੇ ਆ ਭਾਈ ਨਾ ਰੋਡ ਤੇ ਤਾਂ ਚੱਕ, ਇੱਥੇ ਵੀ ਆਂਡੇ ਆ।
ਕਹਿੰਦਾ ਪੰਜਾਬ ਵਾਲਿਆਂ ਦੇ ਜੇ ਧੱਕੇ ਵੀ ਬੰਦਾ ਕਹਿੰਦਾ ਹਣੀ, ਕਹਿੰਦਾ ਇਹ ਪੰਜਾਬ ਵਾਲਿਆਂ ਦੇ ਧੱਕੇ, ਕਹਿੰਦਾ ਜਹਾਜ਼ ਚੜ ਕੇ ਜਹਾਜ਼ ਦੇ ਵੀ ਲਾਈਵ ਵੀ ਪਾਣਗੇ,
ਹਾਂ, ਐਂਬੂਲੈਂਸ ਦੇ ਤਾਂ ਪਾਏ ਹੁੰਦੇ ਨੇ ਆਪਣੇ।
ਐਂਬੂਲੈਂਸਾਂ ਦੇ ਵੀ ਲਾਈਵ ਹੀ ਲਾਉਂਦੇ ਆ। ਬਾਹਰਲੇ ਬਹੁਤ ਮੱਚਦੇ ਆ ਇਹ ਗੱਲ ਤੇ ਪੰਜਾਬੀਆਂ ਦੇ ਹਨਾ।
ਕਹਿੰਦਾ ਮਰੀ ਕਹਿਣਾ ਭਾਈ ਨਾ ਮਰੀਜ਼ ਨੂੰ ਚੱਕਣ ਜਾਂਦੇ ਆ, ਉਹਨੂੰ ਵੀ ਟੌਰ ਨਾਲ ਚੱਕਣ ਜਾਣਗੇ, ਸ਼ੌਂਕ ਆ ਤਾਂ ਉਹਨੇ ਤਿਆਰ ਕਰਵਾ ਕੇ।
ਲਾਈਵ ਵਾਲੀ ਗੱਡੀ ਜੋ ਸਪੈਸ਼ਲ ਕੱਦੂ ਲੈ ਕੇ ਭੱਜਣੇ ਨਾਲ ਹੱਸਦੇ, ਕੱਦੂ ਲੈ ਕੇ ਭੱਜਣੇ, ਕੱਦੂ ਵੀ ਪਿਆ ਇੱਥੇ ਕੱਦੂ।
ਹਾਂ, ਲੈ ਆਂਡੇ ਹੀ ਆਂਡਾ ਹੋਇਆ ਪਿਆ ਆਪਾਂ ਹੈ ਨਾ। ਹਾਂ, ਆਂਡਾ ਹੀ ਆਂਡਾ ਹੀ ਆ ਭਾਈ।
ਨਹੀਂ ਪਤੰਗ ਹੁਣ ਕਿੱਧਰ ਗਿਆ ਹੈ?
ਤਾਂ ਵੱਢ ਲਿਆ ਭਜਾ ਕੇ।
ਵੱਢ ਲੈ ਭਜਾ ਕੇ। ਨਬੂ ਦਾ ਘਰੀ ਸਾਂਭੀ ਜਾਂਦਾ ਪਤੰਗ ਹਨਾ, ਨਬੂ ਘਰੀ ਸਾਂਭੀ ਜਾਂਦਾ ਪਤੰਗ, ਤੇ ਤੂੰ ਤੂੰ ਨਹੀਂ ਸਾਂਭਦਾ?
ਅਸੀਂ ਤਾਂ ਝਾਉਂਦਾ ਨੇ ਵੱਢ ਦਿੰਦੇ ਆ।
ਵੱਢ ਦਿੰਦੇ ਚੜਾ ਦਿੰਦੇ ਹੋ। ਉਹ ਬੈਠਾ ਜੋਤ ਆਪ ਭਾਵੇਂ ਨਾ ਕਰੀ ਆ ਜਾ। ਹੁਣ ਗੈਂਗ ਸਾਰਾ ਲੱਗਿਆ ਪਿਆ ਪਤੰਗ ਚੜਾਉਣਾ
ਪਿੰਦੀ ਆ ਪਿੰਦੀ ਸਾਡੇ ਨਾਲ ਸੱਤ ਲਾਉਂਦਾ।
ਪਿੰਦੀ।
ਕਿਤੇ ਗੁੱਡ ਦੀ ਲਾਈ ਸੀ ਪਾਸੋਂ ਚ ਉੱਥੇ ਉੱਥੇ ਤੰਗ ਦੀ ਸੀ, ਉੱਥੇ ਉਹਨਾਂ ਦੀ ਕੁੱਤੀ ਗੁੰਮ ਗਈ ਸੀ, ਉਹ ਲੱਭੀ ਸੀ ਰਾਤ ਨੂੰ, ਉਹ ਮਿਲ ਗਈ।
ਅੱਛਾ ਅੱਛਾ,
ਅੱਜ ਪਤਾ ਨੀ ਕਿਹਦੀ ਸੱਤ ਆ। ਕਈ ਵਾਰ ਡੋਰਾਂ ਦੀ ਹੋਊਗੀ, ਅੱਜ ਡੋਰਾਂ ਦੀ ਲੱਗਦਾ ਸੱਤ।
ਅੱਜ ਡੋਰਾ ਹੀ ਸ਼ਰਤ ਲਈ ਬੈਠਾ। ਮਿੱਤਰੋ ਪਹੁੰਚ ਚੁੱਕੇ ਆ ਗਰਾਊਂਡ ਦੇ ਵਿੱਚ ਤੇ ਫੋਨ ਫੋਨ ਜੇ ਸਾਂਭ ਲਗੇ। ਹਾਂਜੀ ਮਿੱਤਰੋ, ਅੱਜ ਦੇ ਬਲੌਗ ਨੂੰ ਹੁਣ ਕਰਨ ਲੱਗਿਆ ਖਤਮ, ਤੇ ਤੁਹਾਨੂੰ ਪਤਾ ਡਿਊਟੀ ਹੁੰਦੀ ਹੈ ਆਪਣੀ, ਇੱਥੇ ਹੀ ਬਲੌਗ ਮੁੱਕਦਾ ਡੇਲੀ। ਤੇ ਜੀ ਸ਼ੇਰੂ।